ਇੱਕ ਤਾਂ All India Motor Transport Congress ਹੈ, ਅਸੀਂ ਉਹਦਾ ਮਤਲਬ ਬਾਈਕਾਟ ਕੀਤਾ ਕਿਉਂਕਿ ਸਾਡੀ ਕੋਈ ਸੰਸਥਾ ਨਹੀਂ ਹੈਗੀ, ਉਹ ਉਹ ਸੈਂਟਰ ਸਰਕਾਰ ਦੀ ਕੋਈ ਏਜੰਸੀ ਹੈ ਕਿ ਜੀ ਜੇ ਕੋਈ ਵੀ ਸਾਡੇ ਟਰੱਕ ਆਪਰੇਟਰਾਂ ਪ੍ਰਤੀ, ਡਰਾਈਵਰਾਂ ਪ੍ਰਤੀ ਕੋਈ ਡਿਸੀਜਨ ਲੈਣਾ ਤਾਂ ਉਹਨਾਂ ਨਾਲ ਜੋ ਵੀ ਮੀਟਿੰਗ ਹੋਊਗੀ ਅਸੀਂ ਉਹਨੂੰ ਨਹੀਂ ਮੰਨਾਂਗੇ। ਸਰਕਾਰ ਜਿੰਨੇ ਚਿਰ ਸਾਡੀਆਂ ਮੰਗਾਂ ਨਹੀਂ ਮੰਨਦੀ, ਉਨੀ ਦੇਰ ਸਾਡਾ ਕੋਈ ਵੀ ਡਰਾਈਵਰ, ਕੋਈ ਵੀ ਆਪਰੇਟਰ ਸਾਡਾ ਗੱਡੀ ਦੇ ਸਟੀਅਰਿੰਗ ਤੇ ਨਹੀਂ ਬੈਠੂਗਾ।
ਪੈਟਰੋਲ ਡੀਜ਼ਲ ਵੀ ਫੇਰ ਵੀ ਪ੍ਰਭਾਵਿਤ ਹੋਣਾ ਕਿਤੇ ਨਾ ਕਿਤੇ ਜਦੋਂ ਟਰਾਂਸਪੋਰਟ ਇਹ ਰੁਕੀ। ਅੱਜ ਜਿਵੇਂ ਪੈਟਰੋਲ ਡੀਜ਼ਲ ਵਾਲੀ ਇੱਕ ਟਰਾਂਸਪੋਰਟ ਆ ਬਠਿੰਡੇ ਵਾਲੀ, ਉਹ ਵੀ ਤੁਹਾਡੇ ਕੋਲ ਪਹੁੰਚੇ ਨੇ, ਉਹਨਾਂ ਨੇ ਵੀ ਪ੍ਰੋਪਰ ਹੜਤਾਲ ਕਰਨ ਦਾ ਐਲਾਨ ਕੀਤਾ।
ਉਹ ਹੜਤਾਲ ਅਸੀਂ ਤਾਂ ਡਰਾਈਵਰ ਭਰਾਵਾਂ ਨੇ ਹੜਤਾਲ ਕੀਤੀ ਹੈ, ਨਾ ਸਾਨੂੰ ਇਹ ਪਤਾ ਕਿ ਉਹ ਟੈਂਕੀ ਚਲਾਉਂਦਾ ਕਿ ਉਹ ਟੈਕਸੀ ਚਲਾਉਂਦਾ ਕਿ ਕੁਝ ਵੀ ਚਲਾਉਂਦਾ।
ਆਲ ਪੰਜਾਬ ਟਰੱਕ ਯੂਨੀਅਨ ਏਕਤਾ ਦਾ ਅੱਜ ਵੱਡਾ ਪ੍ਰਦਰਸ਼ਨ ਕੀਤਾ ਗਿਆ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਤੇ। ਇੱਕ ਸੂਬੇ ਦਾ protest ਸੀ, ਪ੍ਰਦਰਸ਼ਨ ਸੀ। ਉਸ ਤੋਂ ਬਾਅਦ ਮੀਟਿੰਗ ਹੋਈ ਆ, ਮੀਟਿੰਗ ਤੋਂ ਬਾਅਦ ਇੱਕ ਵੱਡੇ ਫੈਸਲੇ ਲਏ ਗਏ ਨੇ ਟਰੱਕ ਆਪਰੇਟਰਾਂ ਤੋਂ। ਸੋ ਗੱਲਬਾਤ ਕਰਾਂਗੇ, ਪ੍ਰਧਾਨ ਸਾਡੇ ਨਾਲ ਮੌਜੂਦ ਨੇ ਅਜੇ ਸਿੰਗਲਾ ਜੀ। ਪ੍ਰਧਾਨ ਜੀ, ਕੀ ਕੀ ਫੈਸਲੇ ਲਏ ਗਏ ਨੇ ਅੱਜ ਜਿਹੜੀ ਮੀਟਿੰਗ ਹੋਈ ਹੈ ਤੁਹਾਡੀ? ਇਹ
ਫੈਸਲੇ ਤਾਂ ਜੀ ਦੇਖੋ ਇਹੀ ਨੇ, ਇੱਕ ਤਾਂ All India Motor Transport Congress ਹੈ, ਅਸੀਂ ਉਹਦਾ ਮਤਲਬ ਬਾਈਕਾਟ ਕੀਤਾ ਕਿਉਂਕਿ ਸਾਡੀ ਕੋਈ ਸੰਸਥਾ ਨਹੀਂ ਹੈਗੀ, ਉਹ ਉਹ ਸੈਂਟਰ ਸਰਕਾਰ ਦੀ ਕੋਈ ਏਜੰਸੀ ਹੈ, ਸਾਡਾ ਉਹਦੇ ਨਾਲ ਕੋਈ ਲਾਗਾ ਦੇਗਾ ਨਹੀਂ। ਅਸੀਂ ਤੁਹਾਡੇ ਮਾਧਿਅਮ ਰਾਹੀਂ ਉਹਨੂੰ ਇਹੀ ਕਹਿਣਾ ਚਾਹੁੰਦੇ ਸੈਂਟਰ ਸਰਕਾਰ ਨੂੰ ਕਿ ਜੀ ਜੇ ਕੋਈ ਵੀ ਸਾਡੇ ਟਰੱਕ ਆਪਰੇਟਰਾਂ ਪ੍ਰਤੀ, ਡਰਾਈਵਰਾਂ ਪ੍ਰਤੀ ਕੋਈ ਡਿਸੀਜਨ ਲੈਣਾ ਤਾਂ ਉਹਨਾਂ ਨਾਲ ਜੋ ਵੀ ਮੀਟਿੰਗ ਹੋਊਗੀ ਅਸੀਂ ਉਹਨੂੰ ਨਹੀਂ ਮੰਨਾਂਗੇ ਜੀ।
ਹੁਣ ਜਿਹੜੀ ਹੜਤਾਲ ਕੀਤੀ ਗਈ ਹੈ ਤੁਸੀਂ, ਕੀ ਕੀ ਬੰਦ ਹੋਊਗਾ, ਕੀ ਕੀ ਮਤਲਬ ਪ੍ਰਭਾਵਿਤ ਵੀ ਹੋਣਾ ਬਹੁਤ ਕੁਝ ਫਿਰ?
ਦੇਖੋ ਜੀ, ਪ੍ਰਭਾਵਿਤ ਤਾਂ ਸੈਂਟਰ ਸਰਕਾਰ ਹੈ, ਅਸੀਂ ਚੁਣ ਕੇ ਭੇਜੀ ਹੋਈ ਸਰਕਾਰ ਹੈ, ਉਹਦਾ ਰਾਈਟ ਬਣਦਾ ਕਿ ਲੋਕਾਂ ਤੱਕ ਜ਼ਰੂਰੀ ਵਸਤਾਂ ਕਿਵੇਂ ਪਹੁੰਚਾਉਣੀਆਂ ਨੇ। ਸਾਡੇ ਡਰਾਈਵਰਾਂ ਤੇ ਥੋਪੇ ਗਏ ਕਾਲੇ ਕਾਨੂੰਨ, ਜੇ ਅਸੀਂ ਬੱਚਾ ਆਪਦੇ ਮਾਂ-ਬਾਪ ਤੋਂ ਕੁਝ ਮੰਗ ਸਕਦਾ, ਅਸੀਂ ਉਹ ਸਰਕਾਰ ਬਣਾ ਕੇ ਉਹ ਸਾਡੇ ਮਾਈ-ਬਾਪ ਨੇ, ਜੇ ਅਸੀਂ ਉਹ ਤੋਂ ਮੰਗ ਨਹੀਂ ਸਕਦੇ, ਸਾਡੀ ਮੰਗ ਨੂੰ ਅੱਖੋਂ ਪਰੋਖੇ ਕਰ ਰਹੇ ਨੇ, ਤਾਂ ਬੱਚਾ ਜਿੱਦ ਕਰ ਸਕਦਾ। ਅਸੀਂ ਜਿੱਦ ਕਰਕੇ ਆਪਦੇ ਘਰੇ ਬੈਠੇ ਹਾਂ, ਅਸੀਂ ਕੋਈ ਕਿਸੇ ਦਾ ਨੁਕਸਾਨ ਨਹੀਂ ਕਰਦੇ। ਸਰਕਾਰ ਜਿੰਨੇ ਚਿਰ ਸਾਡੀਆਂ ਮੰਗਾਂ ਨਹੀਂ ਮੰਨਦੀ, ਉਨੀ ਦੇਰ ਸਾਡਾ ਕੋਈ ਵੀ ਡਰਾਈਵਰ, ਕੋਈ ਵੀ ਆਪਰੇਟਰ ਸਾਡਾ ਗੱਡੀ ਦੇ ਸਟੀਅਰਿੰਗ ਤੇ ਨਹੀਂ ਬੈਠੂਗਾ।
ਹੁਣ ਟਰੱਕ ਯੂਨੀਅਨ 'ਚ ਕੋਈ ਪੁਕਾਰ ਜਾਂ ਕੋਈ ਸਪੈਸ਼ਲ ਲੱਗਦੇ ਨੇ, ਉਹ ਲੱਗਣਗੀਆਂ ਜਾਂ ਨਹੀਂ ਲੱਗਣਗੀਆਂ, ਜਾਂ ਕਿੰਨੇ ਦਿਨੋਂ ਰੁਕਣਗੀਆਂ?
ਨਹੀਂ ਨਹੀਂ, ਬਿਲਕੁਲ ਜੀ, ਸਾਡੀ ਯੂਨੀਅਨ ਦੇ ਵਿੱਚ ਨਾ ਕੋਈ ਸਪੈਸ਼ਲ ਤੇ ਨਾ ਕੋਈ ਕੋਈ ਰੈਂਕ ਲੱਗੂਗਾ, ਨਾ ਕੋਈ ਸਰਕਾਰੀ ਕੰਮ, ਨਾ ਪ੍ਰਾਈਵੇਟ ਕੰਮ। ਸਾਡੀਆਂ ਪੁਕਾਰਾਂ ਪੰਜਾਬ ਦੇ ਵਿੱਚ ਕੀ ਆਲ ਇੰਡੀਆ ਦੇ ਵਿੱਚ ਸੰਪੂਰਨ ਤੌਰ ਤੇ ਬੰਦ ਹੋਣਗੀਆਂ।
ਠੀਕ ਹੈ, ਜਿਵੇਂ ਤੁਸੀਂ ਪਹਿਲਾਂ ਕਿਹਾ ਸੀ ਕਿ ਹੜਤਾਲ ਤਾਂ ਪਹਿਲਾਂ ਵੀ ਚੱਲਦੀ ਸੀ, ਫਿਰ ਹੁਣ ਹੜਤਾਲ 'ਚ ਕੀ ਮਤਲਬ ਤਬਦੀਲੀ ਲਿਆਂਦੀ ਗਈ ਹੈ, ਕੀ ਚੇਂਜ ਹੋਇਆ?
ਨਹੀਂ, ਤਬਦੀਲੀ ਇਹ ਸੀ ਜੀ, ਪਹਿਲਾਂ ਜੋ ਜ਼ਰੂਰੀ ਬੱਸਾਂ ਸੀਗੀਆਂ ਅਸੀਂ ਉਹ ਗੱਡੀਆਂ ਕੱਟੀ ਜਾਂਦੇ ਸੀਗੇ ਵੀ ਚਲੋ ਜ਼ਰੂਰੀ ਲੋੜਾਂ ਨੇ, ਕਿਉਂ ਕੁਛ ਇਹ ਸੀਗਾ ਅੱਜ ਜਿਹੜੀ ਪਹਿਲਾਂ ਹੜਤਾਲ ਚੱਲਦੀ ਸੀ ਉਹ ਪੰਜਾਬ ਲੈਵਲ ਦੀ ਹੜਤਾਲ ਸੀ, ਪਹਿਲਾਂ ਸਰਕਾਰੀ ਮਾਲ ਦੀਆਂ ਪੁਕਾਰਾਂ ਬੰਦ ਸੀਗੀਆਂ, ਹੁਣ ਅਸੀਂ ਪੁਕਾਰਾਂ ਸੰਪੂਰਨ ਤੌਰ ਤੇ ਬੰਦ ਕਰਾਂਗੇ। ਔਰ ਜੋ ਇਹ ਫੈਸਲਾ ਇਹ ਇਕੱਲੇ ਪੰਜਾਬ ਦਾ ਨਹੀਂ, ਇਹ ਆਲ ਇੰਡੀਆ ਲੈਵਲ ਤੇ ਲਿਆ ਗਿਆ ਫੈਸਲਾ ਹੈ।
ਬਿਲਕੁਲ ਸਿੰਗਲਾ ਸਾਹਿਬ, ਵੈਸੇ ਪੈਟਰੋਲ ਡੀਜ਼ਲ ਦੀ ਗੱਲ ਕਰਾਂਗੇ, ਪਹਿਲਾਂ ਵੀ ਲੰਮੀਆਂ ਲਾਈਨਾਂ ਲੱਗੀਆਂ ਸੀ, ਹੁਣ ਪੈਟਰੋਲ ਡੀਜ਼ਲ ਵੀ ਫੇਰ ਵੀ ਪ੍ਰਭਾਵਿਤ ਹੋਣਾ ਕਿਤੇ ਨਾ ਕਿਤੇ ਜਦੋਂ ਟਰਾਂਸਪੋਰਟ ਇਹ ਰੁਕੀ। ਅੱਜ ਜਿਵੇਂ ਪੈਟਰੋਲ ਡੀਜ਼ਲ ਵਾਲੀ ਇੱਕ ਟਰਾਂਸਪੋਰਟ ਆ ਬਠਿੰਡੇ ਵਾਲੀ, ਉਹ ਵੀ ਤੁਹਾਡੇ ਕੋਲ ਪਹੁੰਚੇ ਨੇ, ਉਹਨਾਂ ਨੇ ਵੀ ਪ੍ਰੋਪਰ ਹੜਤਾਲ ਕਰਨ ਦਾ ਐਲਾਨ ਕੀਤਾ।
ਜੀ ਬਿਲਕੁਲ, ਦੇਖੋ ਹੜਤਾਲ ਅਸੀਂ ਤਾਂ ਡਰਾਈਵਰ ਭਰਾਵਾਂ ਨੇ ਹੜਤਾਲ ਕੀਤੀ ਹੈ, ਨਾ ਸਾਨੂੰ ਇਹ ਪਤਾ ਕਿ ਉਹ ਟੈਂਕੀ ਚਲਾਉਂਦਾ ਕਿ ਉਹ ਟੈਕਸੀ ਚਲਾਉਂਦਾ ਕਿ ਕੁਝ ਵੀ ਚਲਾਉਂਦਾ। ਅਸੀਂ ਡਰਾਈਵਰ ਭਰਾਵਾਂ ਨੇ ਜੋ ਸਾਡੇ ਤੇ ਕਾਨੂੰਨ ਥੋਪਿਆ, ਸਾਨੂੰ ਸੇਕ ਲੱਗਿਆ, ਸਾਡੇ ਡਰਾਈਵਰ ਭਰਾ ਨੇ ਫੈਸਲਾ ਲਿਆ ਕਿ ਹੁਣ ਤੱਕ ਸੈਂਟਰ ਸਰਕਾਰ ਨੇ ਸਾਡੀ ਸੁਣੀ ਨਹੀਂ, ਵੀ ਅਸੀਂ ਆਪਦੇ ਇਸ ਦੇ ਰੋਸ ਵਜੋਂ ਅਸੀਂ ਘਰੇ ਬੈਠਣਾ ਪਸੰਦ ਕਰਾਂਗੇ। ਸਾਨੂੰ ਉਹ ਤਨਖਾਹ ਦੇ ਵਿੱਚ ਸਾਨੂੰ ਇਹ ਨਹੀਂ ਕਿ ਕੱਲ੍ਹ ਨੂੰ ਅਸੀਂ ਦਸ ਲੱਖ ਰੁਪਏ ਜੁਰਮਾਨਾ ਭੁਗਤਣਾ, ਦਸ ਸਾਲ ਸਜ਼ਾ ਕੱਟ ਲਾਂਗੇ ਅਸੀਂ, ਉਹ ਸਾਨੂੰ ਮਨਜ਼ੂਰ ਨਹੀਂ। ਸਾਡਾ ਡਰਾਈਵਰ ਕੰਮ ਛੱਡ ਕੇ ਘਰੇ ਬੈਠ ਗਿਆ।
ਠੀਕ ਹੈ, ਹੁਣ ਕਦੋਂ ਤੱਕ, ਕਿੰਨੇ ਕਿੰਨੀ ਤਰੀਕ ਤੱਕ?
ਨਹੀਂ, ਇਹ ਕੋਈ ਤਰੀਕ ਨਹੀਂ ਜੀ, ਇਹ ਤਾਂ ਸੈਂਟਰ ਸਰਕਾਰ ਦੇਖਣਾ ਚਾਹੇ ਹੁਣ ਐਲਾਨ ਕਰ ਦੇਣਾ ਵੀ ਕਾਨੂੰਨ ਵਾਪਸ ਨੇ, ਅਸੀਂ ਸਵੇਰੇ ਆਪਦੇ ਕੰਮ ਤੇ ਚਲੇ ਜਾਵਾਂਗੇ। ਜਿੰਨੀ ਦੇਰ ਕਾਨੂੰਨ ਵਾਪਸ ਨਹੀਂ ਹੁੰਦਾ, ਸਾਡਾ ਕੋਈ ਵੀ ਡਰਾਈਵਰ ਆਪਦੇ ਕੰਮ ਤੇ ਵਾਪਸ ਨਹੀਂ ਜਾਊ।
ਬਿਲਕੁਲ ਜੀ, ਸੋ ਵੱਡਾ ਐਲਾਨ ਕੀਤਾ ਟਰੱਕ ਆਪਰੇਟਰਾਂ ਨੇ ਕਿ ਜੋ ਟਰੱਕ ਯੂਨੀਅਨ ਨੇ ਉੱਥੇ ਕੋਈ ਪੁਕਾਰਾਂ ਨਹੀਂ ਹੋਣਗੀਆਂ, ਕੋਈ ਸਪੈਸ਼ਲ ਨਹੀਂ ਚੱਲੇਗੀ। ਪੂਰਾ ਕਿਤੇ ਨਾ ਕਿਤੇ ਇਹ ਵੀ ਲੱਗ ਰਿਹਾ ਕਿ ਪ੍ਰਭਾਵਿਤ ਜਿਵੇਂ ਪਹਿਲਾਂ ਹੋਇਆ ਸਿਸਟਮ ਉਸੇ ਦੇ ਅਸਾਰ ਬਣ ਰਹੇ ਨੇ। ਟਰੱਕ ਯੂਨੀਅਨ ਭਵਾਨੀਗੜ੍ਹ ਤੋਂ ਪ੍ਰਗਟ ਸਿੰਘ ਢਿੱਲੋਂ ਮੌਜੂਦ ਨੇ। ਪ੍ਰਗਟ ਜੀ, ਇੱਥੇ ਪੈਪਸੀਕੋ ਵੱਡੀ ਫੈਕਟਰੀ ਆ, ਤਕਰੀਬਨ ਢਾਈ ਤਿੰਨ ਸੌ ਗੱਡੀ ਹਰ ਰੋਜ਼ ਭਵਾਨੀਗੜ੍ਹ ਟਰੱਕ ਯੂਨੀਅਨ ਤੋਂ ਜਾਂਦੀ ਹੈ, ਉਹ ਵੀ ਬੰਦ ਕਰ ਦਿੱਤੀ ਜਾਵੇਗੀ?
ਹਾਂਜੀ ਹਾਂ, ਪਤਾ ਕੀ ਹੈ ਜੀ, ਇਕੱਲੇ ਕੰਮ ਨੂੰ ਵੀ ਕੀ ਕਰਾਂਗੇ? ਕਿਸੇ ਭਰਾ ਤੋਂ ਅਚਨਚੇਤ ਕੋਈ ਐਕਸੀਡੈਂਟ ਹੋ ਗਿਆ, ਸਾਡਾ ਕੋਈ ਭਰਾ ਦਸ ਸਾਲ ਵਾਸਤੇ ਅੰਦਰ ਚਲਾ ਗਿਆ, ਸੱਤ ਲੱਖ ਰੁਪਇਆ ਜੁਰਮਾਨਾ ਹੋ ਗਿਆ, ਕੌਣ ਭਰਪਾਈ ਕਰੂ ਜੀ? ਅਸੀਂ ਸੈਂਟਰ ਸਰਕਾਰ ਨੂੰ ਇੱਕ ਗੱਲ ਕਹਿੰਦੇ ਆ ਵੀ ਆਪਣੇ ਟੀਮਾਂ ਲਾ ਕੇ ਆਰਸੀਆਂ ਚੈੱਕ ਕਰਵਾ ਲੈਣਾ। ਕੱਲੀ ਮੇਰੀ ਯੂਨੀਅਨ ਦਾ ਛੱਡੋ, ਬਾਈ ਸੌ ਟਰੱਕ ਹੈ ਟੋਟਲ ਯੂਨੀਅਨ ਦਾ ਪੰਜਾਬ 'ਚ, ਪਚਾਨਵੇਂ ਪਰਸੈਂਟ ਟਰੱਕਾਂ ਦੇ ਉੱਪਰ ਲੋਨ ਨੇ ਤੇ ਇੰਨੇ ਲੋਨ ਉਹ ਨਹੀਂ ਭਰੇ ਜਾਂਦੇ, ਸੱਤ ਸੱਤ ਲੱਖ ਰੁਪਇਆ ਕੌਣ ਦੇ ਦੂ? ਬੜੇ ਐਕਸੀਡੈਂਟ ਹੁੰਦੇ ਰਹਿੰਦੇ ਨੇ, ਜਾਂਦੇ ਰਹਿੰਦੇ ਆ, ਕਈ ਗੱਡੀਆਂ ਦੇ ਬੀਮੇ ਨਹੀਂ ਹੁੰਦੇ। ਸਾਡੇ ਭਰਾ ਬਹੁਤ ਇੱਕ ਇਹੋ ਜਿਹੀ ਸਥਿਤੀ ਤੇ ਹੁੰਦੇ ਨੇ, ਆਪਦਾ ਇੱਕ ਰੋਟੀ ਪਾਣੀ ਉਹ ਚਲਾਉਂਦੇ ਨੇ, ਜਾ ਕੇ ਉਹਨਾਂ ਦੇ ਫੈਸਲੇ ਕਰਦੇ ਆ, ਉੱਥੇ ਪੰਜ ਪੰਜ ਸੱਤ ਸੱਤ ਲੱਖ ਰੁਪਇਆ ਮੰਗ ਲੈਂਦੇ ਨੇ, ਤਾਂ ਉੱਥੇ ਬੰਦੇ ਨੂੰ ਇਹ ਗੱਲ ਪੈ- ਕਹਿਣੀ ਪੈਂਦੀ ਆ ਵੀ ਮੇਰੇ ਕੋਲ ਤਾਂ ਇੱਕ ਘਰ ਆ। ਉਹ ਇੱਕ ਇਕੱਠੇ ਕਰਕੇ ਮਿਹਨਤ ਤਰਲਾ ਕਰਕੇ ਉਹੋ ਜਿਹੇ ਫੈਸਲੇ ਕਰਨੇ ਪੈਂਦੇ ਨੇ। ਇਹ ਇੱਕ ਬੜਾ ਵੱਡਾ ਕਾਨੂੰਨ ਹੈਗਾ ਜ- ਜਿਹੜਾ ਕਿ ਕਾਲਾ ਕਾਨੂੰਨ ਹੈਗਾ, ਸੱਤ ਲੱਖ ਰੁਪਇਆ ਕੌਣ ਦੇ ਦੂ? ਇਹਦੇ ਕਰਕੇ ਸਾਨੂੰ ਕੰਮ ਬਾਅਦ ਚ ਹੈ, ਪਹਿਲਾਂ ਆਪਦੇ ਬੰਦੇ ਸੇਫ ਚਾਹੀਦੇ ਨੇ।
ਬਿਲਕੁਲ, ਜਾਣੀ ਕਿ ਵੱਡੀ ਯੂਨੀਅਨ ਆ ਟਰੱਕ ਯੂਨੀਅਨ ਭਵਾਨੀਗੜ੍ਹ, ਦੋ ਹਜ਼ਾਰ ਗੱਡੀ ਦੱਸੀ ਜਾ ਰਹੀ ਹੈ, ਇੱਥੇ ਵੀ ਸਾਰੀ ਗੱਡੀ ਬਿਲਕੁਲ ਹੁਣ ਪੂਰਾ ਪ੍ਰੋਪਰ ਬੰਦ।
ਦੇਖੋ ਸੀ ਬਾਈ ਸੌ ਟਰੱਕ ਹੈ ਸਾਡੀ ਯੂਨੀਅਨ ਦਾ। ਸਿੰਗਲਾ ਸਾਹਿਬ ਨੇ ਸਟੇਜ ਤੋਂ ਐਲਾਨ ਕੀਤਾ ਵੀ ਜਿਹੜੀ ਗੱਡੀ ਦਾ ਪਹਿਲਾਂ ਅ, ਬਿਲਟੀ ਕੱਟੀ ਗਈ ਵੀ ਉਹ ਗੱਡੀ ਜਾ ਸਕਦੀ ਹੈ, ਦੂਸਰੀ ਨਹੀਂ। ਅਸੀਂ ਸਿੰਗਲਾ ਸਾਹਿਬ ਨਾਲ ਗੱਲ ਕਰ ਲਈ, ਸਾਡਾ ਸੱਤ ਸੌ ਤੋਂ ਅੱਠ ਸੌ ਟਰੱਕ ਦੇ ਕਰੀਬ ਜਿਹੜਾ ਕਿ ਲੋਡ ਹੋਇਆ ਖੜਾ ਹੈ, ਉਹ ਅਸੀਂ ਇਜਾਜ਼ਤ ਲੈਤੀ ਆ ਵੀ ਅਸੀਂ ਇਹ ਵੀ ਨਹੀਂ ਕਹਿੰਦੇ ਵੀ ਪੈਪਸੀਕੋ ਨਾਲ ਅਸੀਂ ਕੋਈ ਧੱਕਾ ਕਰੀਏ, ਠੀਕ ਹੈ ਨਾ? ਪਰ ਪੈਪਸੀਕੋ ਨੂੰ ਵੀ ਇੱਥੇ ਇੱਕ ਗੱਲ ਸਮਝ ਲੈਣੀ ਚਾਹੀਦੀ ਆ ਵੀ ਹਜ਼ਾਰ ਤੋਂ ਉੱਪਰ ਉਹਨਾਂ ਦੇ ਅੰਦਰ ਮੁਲਾਜ਼ਮ ਆ, ਉਹ ਵੀ ਆਪੋ ਆਪਦੇ ਸਾਧਨਾਂ ਤੇ ਆਉਂਦੇ ਨੇ, ਬੱਸਾਂ ਲਾਈਆਂ ਹੋਈਆਂ ਨੇ, ਤੇ ਇਹ ਤਾਂ ਕੋਈ ਹੈ ਨਹੀਂ ਵੀ ਉਹ ਤੁਰ ਕੇ ਆਉਂਦੇ ਨੇ ਵੀ ਉਹਨਾਂ ਤੋਂ ਕੋਈ ਐਕਸੀਡੈਂਟ ਨਹੀਂ ਹੋ ਸਕਦਾ। ਕਿਉਂ ਇਹ ਜਿਹੜਾ ਕਿ ਕਾਨੂੰਨ ਇਕੱਲੇ ਟਰੱਕ ਵਾਲੇ ਵਾਸਤੇ ਨਹੀਂ, ਇਹ ਹਰ ਇੱਕ ਨਾਗਰਿਕ ਵਾਸਤੇ ਆ। ਤੇ ਪੈਪਸੀਕੋ ਉਹਨਾਂ ਦੇ ਪਰਿਵਾਰਾਂ ਦੇ ਵੀ ਲਾ ਲਓ, ਕੋਈ ਐਕਟ- ਐਕਟਿਵਾ ਸਕੂਟਰੀ ਹੈ ਕਿਸੇ ਦੇ ਪਰਿਵਾਰ 'ਚ ਘਰੇ ਰੱਖੀ ਹੋਈ ਲੇਡੀ ਦੇ ਚਲਾਉਣ ਵਾਸਤੇ, ਤੇ ਕੋਈ ਪੜ੍ਹੀ ਲਿਖੀ ਫੈਮਿਲੀ ਆ, ਕਾਰ ਵੀ ਚਲਾ ਲੈਂਦੀ ਆ। ਅ- ਅਚਨਚੇਤ ਅ, ਕਿਸੇ ਤੋਂ ਪਰਿਵਾਰ ਦੇ ਤੋਂ ਕਿਸੇ ਤੋਂ ਵੀ ਇਹੋ ਜਿਹਾ ਹਾਦਸਾ ਹੋ ਗਿਆ ਤਾਂ ਕਾਨੂੰਨ ਤਾਂ ਸਭ ਵਾਸਤੇ ਇੱਕ ਕਾਲਾ ਹੈ ਨਾ। ਅਸੀਂ ਪੈਪਸੀ ਨੂੰ ਇੱਕ ਬੇਨਤੀ ਕਰਨਾ ਚਾਹੁੰਦੇ ਆ ਵੀ ਦੇਖੋ, ਸੈਂਟਰ ਸਰਕਾਰ ਤੱਕ ਉਹਨਾਂ ਦਾ ਵੀ ਹੱਥ ਪੈਂਦਾ ਹੈ, ਬੜਾ ਕਰੋੜਾਂ ਦੇ ਹਿਸਾਬ 'ਚ ਉਹਨਾਂ ਦਾ ਟੈਕਸ ਜਾਂਦਾ ਹੈ, ਉਹਨਾਂ ਨੂੰ ਵੀ ਇੱਕ ਉੱਪਰ ਮੇਲ ਪਾਉਣੀ ਚਾਹੀਦੀ ਹੈ ਬੀਜੇਪੀ ਸਰਕਾਰ ਨੂੰ ਤੇ ਸੈਂਟਰ ਨੂੰ ਵੀ ਜਿਹੜਾ ਇਹ ਕਾਨੂੰਨ ਹੈ ਵਾਪਸ ਲਿੱਤਾ ਜਾਵੇ, ਕਿਉਂ ਅਸੀਂ ਪੈਪਸੀਕੋ ਦਾ ਬੜਾ ਸਾਥ ਦਿੱਤਾ ਹੈ। ਹੜਤਾਲ ਦੇ ਵਿੱਚ ਵੀ ਅਸੀਂ ਇਜਾਜ਼ਤ ਲੈ ਕੇ ਕੁਝ ਗੱਡੀਆਂ ਅਸੀਂ ਦਿੰਦੇ ਰਹੇ ਹਾਂ। ਬੇਨਤੀ ਕਰਦੇ ਹਾਂ ਵੀ ਇਹ ਇੱਕ ਖਾਣ ਵਾਲੀ ਵਸਤੂ ਹੈਗੀ, ਜੇ ਕਿ ਇਹ ਨਹੀਂ ਹੈਗਾ ਵੀ ਇੱਕ ਕੋਈ ਆਪਾਂ ਸੀਮੈਂਟ ਹੈ ਜਾਂ ਹੋਰ ਹੈ, ਖਾਣੇ ਵਾਲੀ ਚੀਜ਼ਾਂ ਆਪਾਂ ਛੇਤੀ ਰੋਕ ਨਹੀਂ ਸਕਦੇ। ਤੇ ਅਸੀਂ ਬੜਾ ਪਹਿਲਾਂ ਵੀ ਸਾਥ ਦਿੰਦਾ, ਪਰ ਪੈਪਸੀਕੋ ਨੂੰ ਅਸੀਂ ਬੇਨਤੀ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਵੀ ਉਹਨਾਂ ਨੂੰ ਇਹ ਸਾਡਾ ਇੱਕ ਸਾਥ ਦੇਣਾ ਚਾਹੀਦਾ। ਔਖੀ ਘੜੀ ਹੈਗੀ, ਇਹ ਸਾਡੇ ਇਕੱਲਿਆਂ ਵਾਸਤੇ ਨਹੀਂ, ਇਹ ਪੈਪਸੀਕੋ ਦੇ ਮੁਲਾਜ਼ਮਾਂ ਵਾਸਤੇ ਵੀ ਹੈ।
ਬਿਲਕੁਲ, ਜਾਣੀ ਕਿ ਹੁਣ ਸੱਤ ਜਨਵਰੀ ਤੋਂ ਕੋਈ ਗੱਡੀ ਨਹੀਂ ਭਰੂਗੀ ਵੀ ਟਰੱਕ ਯੂਨੀਅਨ ਭਵਾਨੀਗੜ੍ਹ ਦੀ ਵੀ?
ਨਹੀਂ, ਬਿਲਕੁਲ ਨਹੀਂ ਭਰਦੀ। ਭਾਈਚਾਰੇ ਚੋਂ ਭੱਜਣਾ ਕੋਈ ਵਧੀਆ ਗੱਲ ਨਹੀਂ ਹੁੰਦੀ, ਕਿ ਉਹ ਕੰਮ ਬਾਅਦ ਚ ਹੈ, ਭਾਈਚਾਰਾ ਪਹਿਲਾਂ ਹੈ।
ਬਿਲਕੁਲ ਜੀ। ਸੋ ਟਰੱਕ ਆਪਰੇਟਰ ਨੇ, ਟਰੱਕ ਯੂਨੀਅਨ ਨੇ ਪੂਰੇ ਪੰਜਾਬ ਦੀਆਂ, ਜਿੱਥੇ ਵੱਡਾ ਫੈਸਲਾ ਲਿਆ ਗਿਆ ਕਾਲਾਝਾੜ ਟੋਲ ਪਲਾਜ਼ਾ ਤੇ ਕਿ ਪੂਰਾ ਬਾਈਕਾਟ ਕਰਾਂਗੇ, ਸੱਤ ਜਨਵਰੀ ਤੋਂ ਕੋਈ ਗੱਡੀ ਨਹੀਂ ਭਰੂਗੀ। ਪੈਪਸੀਕੋ ਫੈਕਟਰੀ ਆ ਜ਼ਿਲ੍ਹਾ ਸੰਗਰੂਰ 'ਚ ਵੱਡੀ ਫੈਕਟਰੀ, ਜਿੱਥੇ ਹਰ ਰੋਜ਼ ਯੂਨੀਅਨ ਦੀ ਤਿੰਨ ਸੌ ਤਕਰੀਬਨ ਗੱਡੀ ਨਿਕਲਦੀ ਆ, ਉੱਥੇ ਦਾ ਵੀ ਬਾਈਕਾਟ ਹੋਊਗਾ ਕਿ ਨਹੀਂ ਪੈਪਸੀਕੋ ਨੂੰ ਦਵਾਂਗੇ। ਜਾਣੀ ਕਿ ਪੂਰੀਆਂ ਯੂਨੀਅਨਾਂ ਨੇ ਇਹ ਬਾਈਕਾਟ ਕਰ ਦਿੱਤਾ ਹੈ ਤੇ ਆਉਣ ਵਾਲੇ ਸਮੇਂ 'ਚ ਦੇਖਣਾ ਹੋਵੇਗਾ ਕਿ kendra sarkar ਇਸ ਫੈਸਲੇ ਬਾਰੇ, ਇਸ ਕਾਨੂੰਨ ਬਾਰੇ ਕੀ ਸੋਚੇਗੀ। ਕੈਮਰਾਮੈਨ ਪੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, punjabi lok channel.